ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਥਣ ਲੇਵੇ ਵਾਲੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਵੀਰ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵੀਰ ਜੀ, ਨਾਂ ਦੱਸਿਓ ਆਪਣਾ।
ਨਾਮ ਵੀਰ ਜੀ ਜੋਬਨਪ੍ਰੀਤ ਜੀ।
ਹਾਂਜੀ।
ਪਿੰਡ ਸ਼ਿਕਾਰ ਮਾਸ਼ੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 8195020851।
ਚੰਗੀਆਂ ਵੈੜਾਂ ਅੱਜ ਆ ਗਈਆਂ ਵੀਰੇ ਕੋਲ?
ਭਾਜੀ ਆਪਣੇ ਕੋਲ ਜਦੋਂ ਟੌਪ ਕਲਾਸ ਹੁਣ ਫੇਰ ਹੀ ਵੀਡੀਓ ਪਾਈ ਦੀ, ਤੁਹਾਨੂੰ ਪਤਾ।
ਬਿਲਕੁਲ, ਚੰਗੇ ਨਗੀਨੇ ਨਾਗ ਲੈ ਕੇ ਆਇਆ ਵੀਰ ਤੋਹਫੇ।
ਹਾਂਜੀ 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 ਹਾਂਜੀ, ਇੱਕ ਪਹਿਲਣ ਆ, ਇੱਕ ਦੂਜੇ ਸੂਏ ਆ।
ਤੇ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ?
ਹਾਂਜੀ ਹਾਂਜੀ।
ਆ ਪਹਿਲੇ ਨੰਬਰ ਬਾਰੇ ਦੱਸਿਓ ਇਹਦਾ ਵੀਰੇ।
ਇਹ ਭਾਜੀ ਅੱਜ ਸੂਈ ਨੂੰ ਪੰਜਵਾਂ ਤੋਂ ਛੇਵਾਂ ਦਿਨ ਆ, ਮਗਰ ਵੱਛੀ ਦਿੱਤੀ ਆ, ਅਰਮਾਡਾ ਸੀਮਨ ਦੀ ਆ, ਵੇਖ ਲਓ ਭਾਵੇਂ।
ਕਿਆ ਬਾਤ ਹੈ, ਥਣ ਚੈੱਕ ਕਰੋ ਵੀਰਿਓ।
ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ ਵੱਛੀ ਆ, ਮਗਰ ਹੀ ਵੱਛੀ ਅਰਮਾਡਾ ਦੀ।
ਤੇ ਮਗਰ ਵੱਛੀ ਆ ਗਈ ਚੰਗੇ ਸੀਮਨ ਦੀ। ਮਗਰ ਹੀ ਵੱਛੀ ਆ ਗਈ ਵੀਰੇ, ਹਨਾ? ਚੰਗੇ ਸੀਮਨ ਦੀ ਮਗਰ ਵੱਛੀ ਪਾਲੀ ਆ। ਤੇ ਖੋਲੋ ਤੋਰਾ ਵਿਖਾਈਏ।
ਹਾਂਜੀ ਹਾਂਜੀ,
ਵੇਖੋ ਵੀਰੇ, ਚੰਗੀ ਵੈੜ ਆ ਗਈ, ਤਾਜੀ ਸੂਈ ਆ, 5-6 ਦਿਨ ਦੀ ਵੀਰ ਦੱਸਦਾ, ਮਗਰ ਵੱਛੀ ਆ। ਬਾਕੀ ਵੀਰੇ ਫੇਸ ਕੁਆਲਿਟੀ ਵੈੜ ਦੀ ਚੈੱਕ ਕਰੋ, ਚੰਗੀ ਘੈਂਟ ਵੈੜ ਆ ਵੀਰੇ, ਚੰਗੀ ਸੋਹਣੀ ਸੁਨੱਖੀ ਆ ਤੇ ਥਣ ਥੁਣ ਚੰਗਾ ਲੱਗਿਆ।
ਮੂੰਹ ਤੋਂ ਵੀ ਦੋ ਦੰਦ ਆ ਭਾਜੀ ਅਜੇ।
ਐ ਲੇਵਾ ਵੇਖੋ ਵੀਰੇ, ਥਣ ਬਹੁਤ ਵਧੀਆ ਲੱਗਿਆ, ਚਵਾਈ ਵਾਲਾ ਥਣ ਆ ਗਿਆ। ਘੁਮਾ ਲਓ ਜੀ। ਵੇਖੋ ਵੀਰਿਓ, ਬਹੁਤ ਸ਼ਾਨਦਾਰ ਵੈੜ ਆ ਗਈ ਆ, ਚੰਗੀ ਸ਼ਕੀਨ ਆ, ਮਗਰ ਚੰਗੇ ਸੀਮਨ ਦੀ ਇਹਨੇ ਵੱਛੀ ਪਾਈ ਆ। ਥਣ ਵੀਰੇ ਮੱਝਾਂ ਵਾਂਗੂ ਲੱਗਿਆ। ਕਿਆ ਬਾਤ ਹੈ ਜੀ, ਚੰਗੀ ਸੋਹਣੀ ਵੈੜ ਆ। ਕਿੰਨਾ ਕੁ ਦੁੱਧ ਚਵਾਜੀ ਵੀਰ?
ਦੁੱਧ ਵੱਛੀ 16 17 ਕਿਲੋ ਦਊਗੀ, ਹੁਣ ਹੀ 11 12 ਕਿਲੋ ਦੁੱਧ ਬੋਲਾ ਹੋਣਾ।
ਅੱਛਾ, ਹੁਣ 11-12 ਕਿਲੋ ਬੋਲਾ ਆ।
ਹਾਂਜੀ, ਵੱਧ ਹੀ ਹੋਏਗਾ।
ਕਿਆ ਬਾਤ ਹੈ ਜੀ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਵੈੜ ਹੁਣ ਕਿੰਨੇ ਦੀ ਹੈ ਤੁਸੀਂ ਦੇ ਦੇਣੀ ਪੱਕੀ ਜਿਹੜੀ?
ਭਾਜੀ ਵੈੜ ਤੇ ਜਿੱਦਾਂ ਬਾਜ਼ਾਰ ਚੱਲਦਾ ਹੈ ਨਾ ਪਿਛਲੇ ਮਤਲਬ ਮਹੀਨੇ, ਹੁਣ ਥੋੜਾ ਜਿਹਾ ਮਤਲਬ ਕੰਮ ਘੱਟ ਐਵੇਂ ਕਹੀ ਜਾਈਏ ਕਿ ਨਹੀਂ।
ਬਿਲਕੁਲ।
ਵੈੜ ਤੇ ਇਹੋ ਜਿਹੀ ਆਪ 70 70 ਦੀ ਲੈਂਦੇ ਰਹੇ ਆ।
ਹਾਂਜੀ
ਭਾਜੀ ਨਾ ਇਹਦਾ ਮੁੱਲ ਹੁਣ ਕਰਨਾ 70 ਨਾ 80, ਆਪੇ ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
ਹਾਂਜੀ। ਨਹੀਂ ਤੁਸੀਂ ਜਾਣਦੇ ਹੋ ਜਾਇਜ਼ ਜੀ।
ਭਾਜੀ ਵੱਛੀ 60,000 ਦੀ ਦੇ ਦਾਂਗੇ।
60,000 ਦੀ?
ਹਾਂਜੀ,
ਉਹ ਚੋਂ ਮਾਨਤਾਨ ਵੀਰੇ ਕਰ ਦਿਓ, ਰੇਟ ਤੁਹਾਡਾ ਠੀਕ ਆ।
55,000 ਚੋਂ 3,000 ਛੱਡ ਦਾਂਗੇ, 52 ਦੀ ਦੇ, 52,000 ਦੀ ਵੱਛੀ ਦੇ।
52 ਦੀ? ਕਿਆ ਬਾਤ ਹੈ। ਵੇਖੋ ਵੀਰੇ, ਵੀਰ ਕਹਿੰਦਾ 52,000 ਦੀ ਵੈੜ ਦੇ ਦਾਂਗੇ, ਮਗਰ ਵੱਛੀ ਆ ਗਈ ਚੰਗੇ ਸੀਮਨ ਦੀ, ਚੰਗੀ ਸੋਹਣੀ ਵੈੜ ਆ ਗਈ ਆ, ਚਾਰੂ ਚੂਰੂ ਆ ਵੀਰੇ। ਬਾਕੀ ਥਣ ਥੁਣ ਚੈੱਕ ਕਰ ਲਓ, ਚੰਗੀ ਸੋਹਣੀ ਵੈੜ ਆ, ਪਹਿਲਾ ਸੂਆ ਹਨਾ ਜੀ?
ਹਾਂਜੀ ਹਾਂਜੀ।
ਠੀਕ ਆ ਵੀਰੇ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ
ਵੀਰ ਜੀ ਦੂਜੇ ਸੂਏ ਆ, ਗੱਭਣ ਆ ਵੱਛੀ,
ਕਿੰਨੇ ਦਿਨ ਬਾਕੀ ਵੀਰੇ?
ਹਫਤਾ ਲੈ ਜੂਗੀ, ਇੱਕ ਹਫਤਾ।
ਇੱਕ ਹਫਤਾ।
ਹਾਂਜੀ ਹਾਂਜੀ।
ਤਾਂ ਕਿੰਨਾ ਕੁ ਦੁੱਧ ਦੱਧ ਦਾ ਵੀਰੇ ਦੱਸ ਦੇ ਰਿਕਾਰਡ ਇਹਦਾ?
ਦੁੱਧ ਇਹਨੇ 16 ਕੁ ਕਿਲੋ ਦਿੱਤਾ ਪਹਿਲੇ ਸੂਏ, 17 ਐਰਕਾ ਇੰਨਾ ਹੀ ਦੇਈ ਜਾਊਗੀ, ਆਪਾਂ 20 25 ਕਹਿ ਦਈਏ ਕੋਈ ਫਾਇਦਾ।
ਬਿਲਕੁਲ, ਥਣ ਥੁਣ ਵੀਰੇ ਵਧੀਆ ਲੱਗਿਆ ਹਨਾ, ਚੰਗਾ ਦੁੱਧ ਭਰੂਗੀ ਵੈੜ।
ਹਾਂਜੀ ਹਾਂਜੀ, ਬਹੁਤ ਸੋਹਣੀ।
ਮਾੜਾ ਜਿਹਾ ਮੁੱਤ ਦੀ। ਇਹ
ਠੀਕ ਹੈ,
ਹਾਂਜੀ ਹਾਂਜੀ।
ਵੱਛੀ ਸ਼ਾਹ ਬੜੀ ਔਖੀ ਸੂਈ ਹੈ, ਗਾਂ ਆ ਜੀ ਵੱਛੀ ਬੜੀ ਥੋੜੇ ਨੂੰ ਉਸ ਕੋਈ ਨਹੀਂ ਹੋਵੇ, ਮੈਂ ਜ਼ਿੰਮੇਵਾਰ ਹੈਗਾ।
ਤੋਰੋ ਵੀਰੇ ਤੋਰੋ। ਵੇਖੋ ਵੀਰੇ, ਚੰਗੇ ਰਿਕਾਰਡ ਵਾਲੀ ਆ ਗਈ ਆ, ਦਿਨ ਬਾਕੀ ਨੇ ਵੀਰ ਨੇ ਦੱਸਿਆ।
ਹਟ ਗਿਆ, ਹਟ ਗਿਆ, ਜਗ ਬੱਚੀ ਬੜੀ ਭਾਰੀ।
ਐ ਚੰਗਾ ਥਣ ਥੁਣ ਲੱਗਿਆ, ਲੇਵਾ ਲੂਆ ਚੰਗਾ ਘੈਂਟ, ਦੁੱਧ ਵੀ ਵੀਰ ਕਹਿੰਦਾ ਚੰਗਾ ਚਵਾਇਆ ਵੈੜ ਨੇ।
ਕੋਈ ਦੁੱਖ ਹੋਵੇ ਤਾਂ ਮੈਂ।
ਚੈੱਕ ਕਰ ਲਓ ਵੀਰੇ, ਰੰਗ ਬਾਜ ਆ, ਪ੍ਰਿੰਟ ਪ੍ਰਿੰਟ ਚੰਗਾ ਘੈਂਟ ਆ ਵੈੜ ਦਾ।
ਦਿਨ ਕਿੰਨੇ ਦੱਸਿਆ ਵੀਰ?
ਦਿਨ ਹਫਤਾ ਲੈ ਜੂਗਾ।
ਇੱਕ ਹਫਤਾ ਲੈ ਜੂ ਹਨਾ।
ਥੱਲੇ ਬਹਿ ਜਾ ਤੂੰ, ਥੱਲੇ ਬਹਿ ਜਾ ਤੂੰ। ਪੱਠੇ ਖਾਣ ਦੇ, ਥੱਲੇ ਬਹਿ ਜਾ ਤੂੰ।
ਵੇਖੋ ਵੀਰੇ, ਚੰਗੇ ਰਿਕਾਰਡ ਵਾਲੀ ਆ, ਐ ਗੁਲਾਬੀ ਥਣ ਆ ਗਿਆ, ਚੰਗਾ ਸੋਹਣਾ ਥਣ ਲੱਗਿਆ ਚਵਾਈ ਵਾਲਾ। ਦੁੱਧ ਦਾ ਚੰਗਾ ਵੀਰ ਰਿਕਾਰਡ ਦੱਸਦਾ ਇਹਦਾ। ਤੇ ਵੀਰ ਜੀ ਇਹਦਾ ਮੁੱਲ?
ਭਾਈ ਇਹਦਾ ਮੁੱਲ ਭਾਵੇਂ 70 75 ਜੋ ਮਰਜ਼ੀ, 60 ਦੀ ਦੇ ਦਾਂਗੇ ਵੀ।
ਕਿੰਨੇ ਦੀ?
60 ਦੀ ਦੇ ਦਾਂਗੇ।
60 ਦੀ ਜੀ।
ਹਾਂਜੀ।
ਉਹ ਚੋਂ ਮਾਨਤਾਨ ਹੋ ਜੂ?
ਇਹ ਵੱਛੀ 52,000 ਦੀ ਦੇ ਦਾਂਗੇ। 52 ਦੀ ਉਹ ਲੈ ਜੇ ਕੋਈ, ਭਾਵੇਂ ਇਹ ਲੈ ਜੇ।
ਇੱਕ ਹੀ ਰੇਟ?
ਹਾਂਜੀ, ਦੋਵੇਂ ਦੇ ਦਾਂਗੇ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਉਹ ਵੱਡੇ ਪੱਲੇ 'ਚ ਵਹਿੜਾਂ ਨੇ, ਰੇਟ ਵੀਰ ਦਾ ਜਾਇਜ਼ ਆ। 52,000 ਦੀ ਵੀਰ ਕਹਿੰਦਾ ਵਹਿੜ ਹੋ ਜੂਗੀ। ਥਣ ਥੁਣ ਚੰਗਾ ਲੱਗਿਆ, ਚੰਗੀ ਟੌਪ ਕਲਾਸ ਆ, ਚੰਗੇ ਰਿਕਾਰਡ ਵਾਲੀ ਵੀ ਦੱਸਦਾ। ਬਾਕੀ ਵੀਰੇ ਲੇਵਾ ਜਿੰਨਾ ਗਾਂ ਨੂੰ ਬਣਦਾ ਓਨਾ ਪਛਾਣ ਨੂੰ ਡਈ ਆ। ਚੰਗਾ ਲੇਵਾ, ਥਣ ਭਾਂਡੇ ਦੀ ਖੁੱਲੇ ਮਾਲਕ ਆ ਹਨਾ ਵੀਰੇ?
ਹਾਂਜੀ ਹਾਂਜੀ।
ਤਾਂ ਦਿਨ ਹਫਤਾ ਲੈ ਜੂ ਹਨਾ?
ਦਿਨ ਹਫਤਾ ਲੈ ਜੂਗੀ ਵੱਧ ਤੋਂ ਵੱਧ।
ਲੈ ਜੀ, ਲੈ ਲੈ।
ਠੀਕ ਹੈ ਜੀ। ਤੇ ਵੀਰੇ ਜੇ ਕੋਈ ਜੋੜਾ ਪਾ ਲੂ ਵੈੜਾਂ ਦਾ ਤੇ ਮਾਨਤਾਨ?
ਮਾਨਤਾਨ ਥੋੜਾ ਬਹੁਤਾ ਹੀ ਹੋਣਾ, ਅੱਗੇ ਰੇਟ ਜਾਇਜ਼ ਹੀ ਮੰਗਿਆ ਤੁਹਾਨੂੰ ਪਤਾ।
ਰੇਟ ਜਾਇਜ਼ ਆ ਵੀਰੇ। ਹਾਂ, ਬਾਕੀ ਕੋਈ ਵੀਰ ਫੋਨ ਲਾਵੇ ਹਨਾ, ਪਸ਼ੂ ਪਸੰਦ ਆਉਂਦਾ ਤਾਂ ਮਾਨਤਾਨ ਹੋ ਜੂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਵੀਰੇ ਨਾਂ ਦੱਸ ਦੇ ਆਪਣਾ ਫਿਰ।
ਨਾਮ ਮੇਰਾ ਜੋੜਨਪ੍ਰੀਤ ਜੇ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ,
ਫੋਨ ਨੰਬਰ 8195020851।
ਠੀਕ ਆ ਜੀ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।